ਗਰਮੀਆਂ ਦੀਆਂ ਛੁੱਟੀਆਂ ਦਾ ਮਤਲਬ ਬੱਚਿਆਂ ਵਾਸਤੇ ਰਿਸ਼ਤੇਦਾਰਾਂ ਦੇ ਘਰ ਜਾਣਾ, ਘੁੰਮਣਾ ਫਿਰਨਾ ਤੇ ਮਨਮਾਨੇ ਢੰਗ ਨਾਲ ਇਸ ਸਮੇਂ ਨੂੰ ਬਿਤਾਉਣਾ ਹੁੰਦਾ ਹੈ। ਪਰ ਇਹਨਾਂ ਛੁੱਟੀਆਂ ਨੂੰ ਅਗਰ ਪੜ੍ਹਾਈ ਲਿਖਾਈ ਨਾਲ ਵੀ ਜੋੜਿਆ ਜਾਵੇ ਤੇ ਛੁੱਟੀਆਂ ਦਾ ਲਾਭ ਬੱਚੇ ਹੋਰ ਵੀ ਸੌਖੇ ਤਰੀਕੇ ਨਾਲ ਲੈ ਸਕਦੇ ਨੇ। ਤੇ ਮਨਕਰਨ ਐਜੂਕੇਸ਼ਨ ਟਰੱਸਟ ਬੱਚਿਆਂ ਦੀਆਂ ਇਸ ਛੁੱਟੀਆਂ ਨੂੰ ਆਨੰਦਮਈ ਬਣਾ ਰਿਹਾ ਹੈ ਤੇ ਨਾਲ ਨਾਲ ਪੜ੍ਹਾਈ ਲਿਖਾਈ ਵਿੱਚ ਵੀ ਜੁੜੇ ਰਹਿਣ ਵਿੱਚ ਸਹਿਯੋਗ ਦੇ ਰਿਹਾ ਹੈ। ਇਸ ਟਰੱਸਟ ਦੀ ਮੈਨੇਜਿੰਗ ਡਾਇਰੈਕਟਰ ਅਮਨਦੀਪ ਕੌਰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਬੱਚਿਆਂ ਦੀਆਂ ਗਰਮੀਆਂ ਦੀਆਂ ਛੁੱਟੀਆਂ ਵਿੱਚ ਬੱਚਿਆਂ ਕੋਲ ਬਹੁਤ ਸਾਰਾ ਖਾਲੀ ਸਮਾਂ ਹੁੰਦਾ ਹੈ ਤੇ ਇਸ ਖਾਲੀ ਸਮੇਂ ਨੂੰ ਉਹਨਾਂ ਵੱਲੋਂ ਕੰਪਿਊਟਰ ਦੇ ਸਕਿੱਲਜ਼, ਪਰਸਨੈਲਿਟੀ ਡਿਵੈਲਪਮੈਂਟ ਤੇ ਉਹਨਾਂ ਦੇ ਅੰਦਰ ਛੁਪੇ ਹੋਏ ਹਿਡਨ ਟੈਲੈਂਟ ਨੂੰ ਬਾਹਰ ਕੱਢਣ, ਉਹਨਾਂ ਨੂੰ ਆਤਮ ਵਿਸ਼ਵਾਸੀ ਬਣਾਉਣ ਵਾਸਤੇ ਉਹਨਾਂ ਦੀ ਟਰੱਸਟ ਪੂਰਾ ਉਹਨਾਂ ਨੂੰ ਸਹਿਯੋਗ ਦੇ ਰਹੀ ਹੈ, ਜਿਸ ਦਾ ਲਾਭ ਲਗਭਗ 200 ਵਿਦਿਆਰਥੀ ਇਸ ਸਮੇਂ ਲੈ ਵੀ ਰਹੇ ਨੇ। ਉਹਨਾਂ ਨੇ ਹੋਰ ਵਿਦਿਆਰਥੀਆਂ ਨੂੰ ਵੀ ਕਿਹਾ ਹੈ ਕਿ ਆਪਣੀਆਂ ਗਰਮੀਆਂ ਦੀਆਂ ਛੁੱਟੀਆਂ ਦਾ ਲਾਭ ਉਠਾਓ ਤੇ ਆਪਣੇ ਜੀਵਨ ਦੇ ਵਿੱਚ ਆਪਣੇ ਸਕਿੱਲਜ਼ ਨੂੰ ਹੋਰ ਡਿਵੈਲਪ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੇ ਭਵਿੱਖ ਦੇ ਰਾਹ ਨੂੰ ਸੌਖੀ ਤਰ੍ਹਾਂ ਚੁਣਨ ਵਿੱਚ ਸਹਿਯੋਗ ਮਿਲ ਸਕੇ। ਉਹਨਾਂ ਨੇ ਕਿਹਾ ਕਿ ਪਰਸਨੈਲਿਟੀ ਡਿਵੈਲਪਮੈਂਟ, ਹਿਡਨ ਟੈਲੈਂਟ ਨੂੰ ਪਛਾਣਨ, ਉਹਨਾਂ ਨੂੰ ਮੰਚ ਪ੍ਰਦਾਨ ਕਰਨ ਤੇ ਕੰਪਿਊਟਰ ਸੰਬੰਧੀ ਸਕਿੱਲਸ ਦੇਣ ਵਿੱਚ ਕਿਸੇ ਵੀ ਤਰ੍ਹਾਂ ਦਾ ਟਰੱਸਟ ਵੱਲੋਂ ਕੋਈ ਫੀਸ ਨਹੀਂ ਲਿੱਤੀ ਜਾ ਰਹੀ। ਉਹਨਾਂ ਦਾ ਟੀਚਾ ਤੇ ਬੱਚਿਆਂ ਨੂੰ ਆਤਮ ਵਿਸ਼ਵਾਸੀ ਬਣਾਉਣਾ ਤੇ ਉਹਨਾਂ ਦਾ ਭਵਿੱਖ ਸਵਾਰਨਾ ਹੈ।
हम मनकरन एजुकेशनल ट्रस्ट में, इंस्टीट्यूट में हम यहाँ पे एजुकेशन गेन कर रहे हैं और यहाँ का जो एनवायरनमेंट है, स्टाफ है, वो बहुत ही ज़्यादा अच्छा और फ्रेंडली है, केयरिंग है। यहाँ पे आज के टाइम पे कोई भी फ्री ऑफ कॉस्ट एजुकेशन नहीं देता है, बट ये यहाँ पे हमारे फ्यूचर को ब्राइट करने के लिए हमें फ्री ऑफ कॉस्ट एजुकेशन दे रहे हैं। और अगर बात की जाए तो एक्सपीरियंस की, तो हमें इन्होंने पहले कंप्यूटर सिखाया, computer basics, MS Word, Excel और उसके बाद पर्सनैलिटी डेवलपमेंट, कम्युनिकेशन स्किल्स और बहुत कुछ। मतलब हम अगर प्लस टू के बाद अगर कॉलेज में जाते हैं तो वहाँ पे हमें कैसा बिहेव करना है, कैसे अपनी पर्सनैलिटी डेवलप करनी है, सारा कुछ इन्होंने हमें फ्री ऑफ कॉस्ट सिखाया है।
ਕਮਲਪ੍ਰੀਤ ਸਿੰਘ ਹੈ, ਮੈਂ 11ਵੀਂ ਕਕਸ਼ਾ ਦਾ ਵਿਦਿਆਰਥੀ ਹਾਂ। ਇੱਥੇ ਹੋਲੀਡੇਜ਼ ਚੱਲ ਰਹੀ ਸੀ ਅਤੇ ਸਾਨੂੰ ਪਤਾ ਲੱਗਿਆ ਕਿ ਇੱਥੇ ਫ੍ਰੀ ਆਫ ਕੋਸਟ ਕਲਾਸਿਸ ਚੱਲ ਰਹੀਆਂ ਮਨਕਰਨ ਟਰੱਸਟ ਇੰਸਟੀਚਿਊਟ 'ਚ। ਆਪਾਂ ਇੱਥੇ ਆਏ ਹਾਂ, ਫ੍ਰੀ ਆਫ ਕੋਸਟ ਸਟੱਡੀ ਕੀਤੀ ਹੈ। ਇੱਥੇ ਸਾਨੂੰ ਕੰਪਿਊਟਰ, CV, ਰਿਜ਼ਿਊਮ ਕਿੱਦਾਂ ਬਣਾਉਣਾ, ਸਾਰਾ ਕੁਝ ਸਿਖਾਇਆ ਗਿਆ। ਵਿੱਚ ਸਾਡੀ ਸਿੰਗਿੰਗ ਦੀ ਕਲਾਸਾਂ ਵੀ ਵਿੱਚੋਂ ਲਗਾਈ ਗਈਆਂ ਅਤੇ ਸਾਡੇ ਇੰਟਰੋਡਕਸ਼ਨ ਕਿੱਦਾਂ ਦੇਣਾ ਕਿਤੇ ਜਾ ਕੇ, ਸਭ ਕੁਝ ਸਿਖਾਇਆ ਗਿਆ। ਹੁਣ ਆਪਾਂ ਅੱਗੇ ਜਾ ਕੇ ਕਿਤੇ ਕੋਲਜ ਵਗੈਰਾ ਐਡਮਿਸ਼ਨ ਲੈਣ ਵੀ ਜਾਣੀ ਹੈ ਅਤੇ ਸਾਡਾ ਥੋੜ੍ਹਾ ਕੌਨਫੀਡੈਂਸ ਵਧਿਆ।
ਕਰਨ ਐਜੂਕੇਸ਼ਨ ਟਰੱਸਟ 'ਤੇ ਕਲਾਸਿਸ ਲੈ ਰਹੀ ਹਾਂ। ਮੈਨੂੰ ਪਤਾ ਚੱਲਿਆ ਕਿ ਇੱਥੇ ਐਜੂਕੇਸ਼ਨ ਫ੍ਰੀ ਆਫ ਕੋਸਟ ਦਿੱਤੀ ਜਾ ਰਹੀ ਹੈ ਅਤੇ ਮੈਨੂੰ ਇਹਨਾਂ ਦਾ ਫੋਨ ਵੀ ਆਇਆ ਸੀ ਕਿ ਬਹੁਤ ਕੁਛ ਸਾਨੂੰ ਇੱਥੇ ਨੌਲੇਜ ਗੇਨ ਕਰਨ ਨੂੰ ਮਿਲਿਆ। ਬਹੁਤ ਜ਼ਿਆਦਾ ਇਹਨਾਂ ਨੇ ਨੌਲੇਜ ਦਿੱਤੀ ਹੈ ਸਾਨੂੰ, ਇੰਟਰਵਿਊ ਬਾਰੇ ਦੱਸਿਆ, ਸਾਡੀ ਐਜੂਕੇਸ਼ਨ ਤੋਂ ਇਲਾਵਾ ਸਾਨੂੰ ਕੁਛ ਸਿੱਖਣ ਨੂੰ ਮਿਲਿਆ। ਇਹਨਾਂ ਨੇ ਸਾਨੂੰ ਕੰਪਿਊਟਰ ਉੱਤੇ ਪੀਸੀ, ਪਰਸਨਲ ਪੀਸੀ 'ਤੇ ਉਹਨਾਂ ਨੇ ਸਾਨੂੰ MS word 'ਤੇ ਸਿਖਾਇਆ, CV ਬਣਾਉਣਾ ਸਿਖਾਇਆ, ਰਿਜ਼ਿਊਮ ਬਣਾਉਣਾ ਸਿਖਾਇਆ, ਸਾਡੀ ਪਰਸਨੈਲਿਟੀ ਗੇਨ ਕੀਤੀ ਹੈ ਕਿ ਜਿੰਨਾ ਅੱਗੇ ਆਪਾਂ ਕੁਛ ਕਰ ਸਕੀਏ। ਸਾਨੂੰ ਇੱਥੇ 2-3 ਵੀਕਸ ਹੋ ਗਏ ਇੱਥੇ ਕਲਾਸ ਅਟੈਂਡ ਕਰਨ 'ਤੇ ਕੁਝ ਸਿੱਖਣ ਨੂੰ ਮਿਲਿਆ। ਜਦੋਂ ਮੈਂ ਇੱਥੇ ਆਈ, ਮੇਰੇ 'ਚ ਬਿਲਕੁਲ ਕੋਨਫੀਡੈਂਸ ਨਹੀਂ ਸੀ ਕਿਸੇ ਸਾਹਮਣੇ ਗੱਲ ਕਰਨ ਦਾ, ਪਰ ਹੁਣ ਮੈਂ ਕਿਸੇ ਸਾਹਮਣੇ ਬੋਲ ਸਕਦੀ ਹਾਂ। ਸਾਰਾ ਕੁਛ ਮੈਨੂੰ ਇਹਨਾਂ ਨੇ ਹੀ ਸਿਖਾਇਆ। ਮੈਂ thank you ਕਰਨਾ ਚਾਹੁੰਦੀ ਹਾਂ ਮਨਕਰਨ ਐਜੂਕੇਸ਼ਨ ਟਰੱਸਟ और मोनिका मैम और अमनदीप मैम का, जो इन्होंने हमें छुट्टियों में इतना अच्छा नॉलेज दी। हम शायद ये नहीं कर पाते, इन्होंने हमें इतना अच्छा सिखाया कि हम कुछ सीख पाए हैं। इन्होंने हमें साथ में हमारी सिंगिंग क्लासेस भी लगाई, डांस क्लासेस, हमें कुछ एक्स्ट्रा भी सिखाया, हमारा इंजॉयमेंट भी फुल करवाया।
First of all, good afternoon to all of you. मेरा नाम निष्ठा है, मैं शहीद मक्खन सिंह स्कूल से पढ़ती हूँ और मैं +2 क्लास में हूँ। हम पढ़ रहे थे तो मैम आए, मैम ने अपने मनकरण एजुकेशनल ट्रस्ट के बारे में हमें बताया कि हमारे मनकरण एजुकेशनल ट्रस्ट में थ्री कोर्सेज अवेलेबल हैं, basic computer, communication skills and personality development. Ma'am ने हमें बताया कि ये फ्री ऑफ कॉस्ट है और हमने इधर आके अपनी एडमिशन करवाई और फिर हमने यहाँ पे आके अलग अलग चीज़ें सीखी। फर्स्ट ऑफ ऑल हमने अपनी सेल्फ इंट्रोडक्शन के बारे में सीखा, फिर हमें मैम ने टाइम मैनेजमेंट, एटीट्यूड के बारे में बताया और फिर पीसी पे हमने पहले टाइपिंग अपनी डेवलप की और फिर हमने एमएस वर्ड बनाना सीखा और अब हम एमएस एक्सेल सीख रहे हैं। ज़्यादातर बच्चे जो कि अपनी हॉलीडेज़ वेस्ट करते हैं, कहीं घूमने चले जाते हैं, बट हमने अपना टाइम वेस्ट नहीं किया और हम यहाँ पे एजुकेशन लेने आ रहे हैं जो कि फ्री ऑफ कॉस्ट है। और मैं सभी से यही बोलूँगी कि अगर किसी ने एडमिशन लेनी है तो वो इधर आके ले। और यहाँ पे बहुत अच्छे वेल क्वालिफाइड स्टाफ है, हमें बहुत कुछ सिखाते भी हैं। और मैं thanks करना चाहती हूँ अमनदीप मैम का, मोनिका मैम और खुशबू मैम, जिन्होंने हमें इतनी अच्छी opportunity the. Thank you to all of you.
ਇਹ ਨਾ ਮਨਕਰਨ ਐਜੂਕੇਸ਼ਨਲ ਟਰੱਸਟ ਦੇ ਵੱਲੋਂ ਮੈਂ ਇੱਕ ਫ੍ਰੀ ਐਜੂਕੇਸ਼ਨ ਦੇਣੀ ਹਰ ਸਾਲ ਹੀ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ, ਮਤਲਬ ਮਹੀਨੇ ਡੇਢ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਤੇ ਮੈਂ ਫ੍ਰੀ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕਰਦੀ ਹਾਂ ਬੱਚਿਆਂ ਨੂੰ, ਕਿਉਂਕਿ ਫ੍ਰੀ ਟਾਈਮ ਹੁੰਦਾ ਹੈ। ਮੈਂ ਚਾਹੁੰਦੀ ਬੱਚਿਆਂ ਦਾ ਮਾਈਂਡ ਡਾਇਵਰਟ ਨਾ ਹੋਏ, ਅਨਨੈਸੈਸਰੀ ਚੀਜ਼ਾਂ ਦੇ ਵਿੱਚ ਇਨਵੋਲਵ ਨਾ ਹੋਣ ਤੇ ਉਹਨਾਂ ਕੋਲੋਂ ਇੱਕ ਐਸਾ ਪਲੇਟਫਾਰਮ ਹੋਏ ਜਿਹਦੇ ਤੇ ਕੋਈ ਪੈਸਾ ਵੀ ਨਹੀਂ ਲੱਗਦਾ ਤੇ ਕੋਈ ਖਰਚਾ ਵੀ ਨਹੀਂ ਹੁੰਦਾ ਤੇ ਉਹ ਆ ਕੇ ਆਪਣਾ ਇੱਥੇ ਮਤਲਬ ਟਾਈਮ ਸਪੈਂਡ ਕਰਦੇ ਆ। ਸਕਿੱਲਸ ਤੇ ਆਪਾਂ ਕੰਮ ਕਰਦੇ ਆ ਸਟੂਡੈਂਟਸ ਦੀ, ਉਹਨਾਂ ਦੀਆਂ ਬੇਸਿਕ ਸਕਿੱਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਆ, ਕੰਪਿਊਟਰ ਸਕਿੱਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਬੱਚੇ ਦੇ ਕਰੀਅਰ ਪਲੈਨਿੰਗ ਤੇ ਵੀ ਮੈਂ ਉਹਨਾਂ ਨੂੰ ਗਾਈਡੈਂਸ ਦਿੰਦੀ ਹਾਂ ਕਿ ਸਟੂਡੈਂਟਸ ਮਤਲਬ ਕਿਹੜੇ ਫੀਲਡ ਦੇ ਵਿੱਚ ਜਾ ਸਕਦੇ ਆ on the basis of their interest and ਉਹਨਾਂ ਦਾ ਟੈਲੈਂਟ ਕੀ ਹੈ, ਉਹਨਾਂ ਦੇ ਵਿੱਚ ਸਪੈਸ਼ਲ ਸਕਿੱਲ ਕੀ ਹੈ, ਉਹ ਕਿਸ ਫੀਲਡ ਦੇ ਵਿੱਚ ਆਪਣਾ ਕਰੀਅਰ ਡਿਵੈਲਪ ਕਰ ਸਕਦੇ ਆ ਫਿਊਚਰ ਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰਲਾ ਮਿਲਾ ਕੇ ਮਤਲਬ ਮੇਰਾ ਇੱਕ ਮੋਟਿਵ ਹੁੰਦਾ ਕਿ ਸਾਲ ਦੇ ਵਿੱਚ ਇੱਕ ਡੇਢ ਮਹੀਨਾ ਜਦੋਂ ਬੱਚੇ ਫ੍ਰੀ ਹੁੰਦੇ ਆ, ਉਹਨਾਂ ਨੂੰ ਇਹ ਗਾਈਡੈਂਸ ਦਿੱਤੀ ਜਾਏ ਤੇ ਉਹਨਾਂ ਦੀ ਜਿਹੜੀ ਫਿਊਚਰ ਦੀ ਮਤਲਬ ਸੇਧ ਨੂੰ ਮਤਲਬ ਦਿੱਤਾ ਜਾਏ, ਦਿਖਾਇਆ ਜਾਏ ਕਿ ਉਹਨਾਂ ਨੂੰ ਇੱਕ ਚੰਗੇ ਰਾਹ ਦੇ ਉੱਪਰ ਆਪਣਾ ਕਰੀਅਰ ਡਿਵੈਲਪ ਕਰਨਾ ਚਾਹੀਦਾ ਹੈ।
ਕਿੰਨੇ ਤੱਕ ਕਿੰਨੇ ਬੱਚੇ ਜਿਹੜੇ ਤੁਹਾਡੇ ਕੋਲ ਆ ਚੁੱਕੇ ਨੇ?
ਹੁਣ ਤੱਕ ਅਪਰੋਕਸੀਮੇਟਲੀ ਇਸ ਮਹੀਨੇ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ 150-60 ਬੱਚੇ ਜਿਹੜੇ ਪੜ੍ਹ ਰਹੇ ਨੇ।
ਕਿੰਨੇ ਦਿਨ ਦੀਆਂ ਕਲਾਸਾਂ ਰਹਿੰਦੀਆਂ?
ਇਹ ਪਹਿਲੇ ਤਾਂ 30 ਜੂਨ ਤੱਕ ਸੀਗਾ ਗਰਮੀਆਂ ਦੀਆਂ ਛੁੱਟੀਆਂ, ਤੇ ਹੁਣ ਉਹ 10 ਦਿਨ ਛੁੱਟੀਆਂ ਵੱਧ ਗਈਆਂ ਹੈਗੀਆਂ ਤੇ ਸਾਡੀ ਵੀ ਕਲਾਸ ਜਿਹੜੀ ਉਹ 10 ਦਿਨ ਵੱਧ ਗਈ ਹੈਗੀ ਹੈ। ਜਿਸ ਦਿਨ ਬੱਚਿਆਂ ਦੇ ਸਕੂਲ ਖੁੱਲ੍ਹ ਜਾਣਗੇ, ਉਸ ਦਿਨ ਉਹ ਬੱਚੇ ਵਾਪਸ ਆਪਣੇ ਆਪਣੇ ਸਕੂਲਾਂ ਦੇ ਵਿੱਚ ਚਲੇ ਜਾਣਗੇ।
ਮਨਕਰਨ ਐਜੂਕੇਸ਼ਨ ਟਰੱਸਟ ਦਾ ਟਾਰਗੇਟ ਕੀ ਹੈ?
ਮਨਕਰਨ ਐਜੂਕੇਸ਼ਨਲ ਟਰੱਸਟ ਦਾ ਟਾਰਗੇਟ ਹੈ ਸਮਾਜ ਨੂੰ ਇੱਕ ਚੰਗੀ ਐਜੂਕੇਸ਼ਨ ਦੇਣਾ, ਉਹਨਾਂ ਦੀਆਂ ਬੱਚਿਆਂ ਦੀਆਂ ਜਿਹੜੀਆਂ ਨਵੀਆਂ ਸਕਿੱਲਸ ਦੀ ਜ਼ਰੂਰਤ ਹੁੰਦੀ ਆ ਕਰੀਅਰ ਨੂੰ ਬਣਾਉਣ ਦੇ ਲਈ, ਉਹਨਾਂ ਸਕਿੱਲਸ ਦੇ ਉੱਪਰ ਕੰਮ ਕਰਨਾ ਔਰ ਬੱਚਿਆਂ ਨੂੰ ਕਰੀਅਰ ਦੇ ਵਿੱਚ ਗਾਈਡੈਂਸ ਦੇਣਾ, ਕਰੀਅਰ ਕੋਚਿੰਗ ਦੇ। ਮੈਂ ਵੈਸੇ ਵੀ I am a career coach, life coach, ਤੇ ਉਹਨਾਂ ਨੂੰ ਇੱਕ ਗਾਈਡੈਂਸ ਦੇਣਾ ਕਿ ਉਹ ਆਪਣੇ ਕਰੀਅਰ ਨੂੰ ਕਿਸ ਤਰ੍ਹਾਂ ਅੱਗੇ ਵਧਾ ਸਕਦੇ ਨੇ। ਕੁਛ ਨਾ ਬੜੀਆਂ ਬੇਸਿਕ ਸਕਿੱਲਸ ਹੁਣ ਚਾਹੀਦੀਆਂ ਹੁੰਦੀਆਂ ਨੇ ਲਾਈਫ 'ਚ ਅੱਗੇ ਵਧਣ ਲਈ, ਜਿਹੜੀਆਂ ਨਾ ਸਕੂਲਾਂ, ਕਾਲਜਾਂ ਜਾਂ ਕਿਤੇ ਆਪਣੇ ਘਰਾਂ ਦੇ ਵਿੱਚ ਬੱਚੇ ਮਿਸ ਕਰ ਜਾਂਦੇ ਆ। ਤੇ ਮੇਰਾ ਮੇਨ ਫੋਕਸ ਰਹਿੰਦਾ ਕਿ ਉਹ ਜਿਹੜੀਆਂ ਸਕਿੱਲਸ ਆ ਨਾ ਮੇਨ, ਉਹਨਾਂ ਦੇ ਉੱਪਰ ਫੋਕਸ ਕੀਤਾ ਜਾਏ। ਸਾਲ ਦੇ ਵਿੱਚ ਇੱਕ ਡੇਢ ਮਹੀਨਾ ਹੁੰਦਾ ਹੈ ਤੇ ਅਸੀਂ ਉਹਨਾਂ ਸਕਿੱਲਸ ਦੇ ਉੱਪਰ ਕੰਮ ਕਰ ਪਾਈਏ। ਤੇ ਮੇਰੀ ਕੋਸ਼ਿਸ਼ ਆਹੀ ਹੁੰਦੀ ਹੈ ਮਨਕਰਨ ਐਜੂਕੇਸ਼ਨਲ ਟਰੱਸਟ ਵੱਲੋਂ, ਮਤਲਬ ਮੈਂ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਸੇਧ ਦਿੱਤੀ ਜਾਏ ਉਹਨਾਂ ਦੇ ਫਿਊਚਰ ਨੂੰ ਤੇ ਸਮਾਜ ਨੂੰ।
ਕਿਹੜੀ ਕਲਾਸ ਦੇ ਬੱਚੇ ਰਜਿਸਟਰ ਹੋ ਸਕਦੇ?
ਇਹ 10th ਪਾਸ ਕੋਈ ਵੀ ਬੱਚਾ ਕਰ ਸਕਦਾ ਹੈ, 10th ਪਾਸ ਹੋਣਾ ਚਾਹੀਦਾ। ਪਲੱਸ 1, ਪਲੱਸ 2 ਵਾਲੇ, BA first year, second year, final ਵਾਲੇ ਬੱਚੇ, ਉਹਨਾਂ ਲਈ ਮਤਲਬ ਬਹੁਤ ਹੀ ਇਹ ਇੱਕ ਮੈਂ ਕਹਿੰਦੀ ਹਾਂ ਕਿ ਬੈਨੀਫੀਸ਼ੀਅਲ ਟਾਈਮ ਅਤੇ ਬੈਨੀਫੀਸ਼ੀਅਲ ਓਪਰਚੁਨਿਟੀ ਹੈਗੀ ਹੈ, ਉਹਦਾ ਫਾਇਦਾ ਲੈ ਸਕਦੇ ਆ ਵੱਧ ਤੋਂ ਵੱਧ। ਕਿਸੇ ਹੋਰ ਵੀ ਬੱਚੇ ਨੂੰ ਜ਼ਰੂਰਤ ਹੁੰਦੀ ਹੈ ਆਪਣੇ ਕਰੀਅਰ ਕਾਉਂਸਲਿੰਗ ਦੀ, ਆਪਣੇ ਕਰੀਅਰ ਦੇ ਰਿਗਾਰਡਿੰਗ ਕੋਈ ਵੀ ਕੁਐਰੀ ਹੈ, ਕੋਈ ਵੀ ਕੁਐਸਚਨ ਹੈ, ਤਾਂ ਉਹ ਮੈਨੂੰ ਆ ਕੇ ਆਫਿਸ 'ਚ ਇੱਦਾਂ ਮਿਲ ਸਕਦਾ ਹੈ, ਆਪਣੀ ਕੁਐਰੀ ਲੈ ਕੇ ਆ ਸਕਦਾ ਹੈ, ਆਪਣੀ ਕੁਐਸਚਨ ਪੁੱਛ ਸਕਦਾ ਹੈ। ਜੇ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਰੀਅਰ 'ਚ ਹੁਣ ਕਰਨਾ ਕੀ ਹੈ, ਜਿੱਦਾਂ ਗ੍ਰੈਜੂਏਟ ਪਾਸ ਨੇ, ਪਲੱਸ 2 ਪਾਸ ਨੇ, ਕਿ ਅਸੀਂ ਕਰਨਾ ਕੀ ਹੈ, ਇਹਨਾਂ ਸਾਰੇ ਕੁਐਸਚਨਾਂ ਦੇ ਜਿਹੜੇ ਆਨਸਰ ਨੇ, ਸੋਲਿਊਸ਼ਨ ਹੈ, ਉਹ ਮੈਂ ਸਟੂਡੈਂਟਸ ਨੂੰ ਦੇਣ ਦੀ ਕੋਸ਼ਿਸ਼ ਕਰਦੀ ਹਾਂ। ਤੇ welcome to all students, all parents, they can come to me for their solutions.
Address?
Address sir, ਮੇਰਾ ਆਫਿਸ ਹੈ ਮਨਕਰਨ ਐਜੂਕੇਸ਼ਨਲ ਟਰੱਸਟ, ਸੈਣੀ ਹਵੇਲੀ, ਅਜੇ ਮਹਾਜਨ ਹਾਰਟ ਕੇਅਰ ਹਸਪੀਟਲ ਵਾਲਾ lane, Dalhousie road, Pathankot.
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.